ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਸਿੰਘ, ਪੰਜਾਬ ਸਟੂਡੈਂਟ ਫੈਡਰੇਸ਼ਨ ਦਾ ਸੂਬਾ ਆਗੂ। ਕੱਲ੍ਹ ਅਖਬਾਰਾਂ ਤੇ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਚਰਚਾ ਹੋ ਰਹੀ ਹੈ ਕਿ ਅਮਰੀਕਾ ਨੇ ਦੋ ਸੌ ਪੰਜ ਨੌਜਵਾਨ ਭਾਰਤ ਦੇ ਵਾਪਸ ਭੇਜ ਦਿੱਤੇ। ਇਹ ਅੰਮ੍ਰਿਤਸਰੋਂ ਜਹਾਜ਼ ਪਰਸੋਂ ਲੈਂਡ ਹੋਇਆ ਤੇ ਸਾਥੀਆਂ ਨੇ ਅਲੱਗ-ਅਲੱਗ ਆਪਣੇ ਵਿਚਾਰ ਦੇ ਰਹੇ ਨੇ। ਇਸ ਵਿਚਾਰ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਜੋ ਉਹ ਨੌਜਵਾਨ ਉੱਥੇ ਅਮਰੀਕਾ ਦੇ ਵਿੱਚ ਗਏ, ਉਸ ਦਾ ਕਾਰਨ ਕੀ ਸੀ ਜਾਣ ਦਾ, ਕਿਉਂਕਿ ਪ- ਹਿੰਦੁਸਤਾਨ ਦਾ ਪਹਿਲਾਂ ਹੀ ਸਿਸਟਮ ਕੋਲੈਪਸ ਹੋ ਚੁੱਕਿਆ ਹੈ, ਕਿਉਂਕਿ ਬੀਜੇਪੀ ਸਰਕਾਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਰਾਜ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਨੌਜਵਾਨਾਂ ਨੂੰ ਇੱਕ ਗੁੰਮਰਾਹ ਕੀਤਾ ਗਿਆ, ਨੌਜਵਾਨਾਂ ਨੂੰ, ਕਿ ਅਸੀਂ ਹਰ ਸਾਲ ਦੋ ਦੋ ਕਰੋੜ ਰੁਜ਼ਗਾਰ ਤੁਹਾਡੇ ਲਈ ਪੈਦਾ ਕਰਾਂਗੇ, ਸਾਡੀ ਜਦੋਂ ਸਰਕਾਰ ਆਈ ਤੁਹਾਡੇ ਲਈ ਦਿਆਂਗੇ। ਪਰ ਉਹ ਸਿਕਿਉਰਿਟੀ ਦੇਣ ਦੀ ਕੀ ਗੱਲ ਸੀ ਵੀ ਰੁਜ਼ਗਾਰ ਰੁਜ਼ਗਾਰ ਕਦੀ ਰੁਜ਼ਗਾਰ ਦੀ ਗੱਲ ਹੀ ਨਹੀਂ ਕੀਤੀ ਗਈ ਨੌਜਵਾਨ ਨੌਜਵਾਨਾਂ ਦੇ ਲਈ। ਪਹਿਲਾਂ ਅਗਨੀ ਬੀਜੇਪੀ ਨੇ ਜਦੋਂ ਰਾਜ ਸੱਤਾ 'ਚ ਆਈ, ਸਾਰਿਆਂ ਤੋਂ ਪਹਿਲਾਂ ਆ ਕੇ ਉਹਨੇ ਫੌਜ ਦੀ ਜੋ ਅਗਲੇ ਜੋ ਫੌਜ ਜੋ ਮਿਲਟਰੀ ਦੀ ਇੱਕ ਨੌਕਰੀ ਸੀ, ਸਾਰਿਆਂ ਤੋਂ ਪਹਿਲਾਂ ਉਹਦੇ ਤੇ ਹੀ ਹਮਲਾ ਕੀਤਾ। ਅਗਨੀਵੀਰ ਯੋਜਨਾ ਬਣਾ ਕੇ ਉਸ ਨੂੰ ਚਾਰ ਸਾਲਾਂ ਦੀ ਹੀ ਨੌਕਰੀ ਕਰ ਦਿੱਤੀ ਗਈ। ਫਿਰ ਉਸ ਤੋਂ ਬਾਅਦ ਲੋਕਾਂ ਨੂੰ ਇਹ ਗੁੰਮਰਾਹ ਕੀਤਾ ਗਿਆ ਕਿ ਅਸੀਂ ਨੋਟਬੰਦੀ ਕਰਕੇ ਜੋ ਕਾਲਾ ਧਨ ਬਾਹਰਲੇ ਦੇਸ਼ਾਂ ਦੇ ਵਿੱਚ ਫਸਿਆ ਹੋਇਆ, ਅਸੀਂ ਉਸ ਕਾਲੇ ਧਨ ਨੂੰ ਲੋਕਾਂ ਦੇ ਪੰਦਰਾਂ ਪੰਦਰਾਂ ਲੱਖ ਰੁਪਏ ਖਾਤੇ 'ਚ ਤੁਹਾਡੇ 'ਚ ਅਸੀਂ ਪਾਵਾਂਗੇ। ਬਾਅਦ ਬੀਜੇਪੀ ਨੇ, ਅਮਿਤ ਸ਼ਾਹ ਨੇ ਕਿਹਾ ਵੀ ਇਹ ਤਾਂ ਇੱਕ ਸਾਡਾ ਜੁਮਲਾ ਸੀ ਲੋਕਾਂ ਦੇ ਲੋਕਾਂ ਨੂੰ ਵੋਟਾਂ ਲੈਣ ਵਾਸਤੇ, ਅਸੀਂ ਇਸ ਜੁਮਲੇ ਕਰਕੇ ਹੀ ਅਸੀਂ ਇਹ ਸਭ ਝੂਠ ਬੋਲਿਆ। ਪੰਜਾਬ ਦਾ ਵੀ ਕੋਈ ਚੰਗਾ ਸਿਸਟਮ ਨਹੀਂ ਬਣਾਇਆ ਗਿਆ, ਜਿਹਦੇ ਕਰਕੇ ਲੋਕਾਂ ਨੂੰ ਬਾਹਰ ਦਾ ਨੌਜਵਾਨਾਂ ਨੂੰ ਰੁੱਖ ਕਰਨਾ ਪੈ ਰਿਹਾ। ਨਾ ਤਾਂ ਸਾਡੇ ਕੋਈ ਰੁਜ਼ਗਾਰ ਹੈ ਸਾਡੇ ਕੋਲ, ਨਾ ਸਾਡੇ ਕੋਲ ਚੰਗੀ ਐਜੂਕੇਸ਼ਨ ਹੈ, ਕਿਉਂਕਿ ਰੁਜ਼ਗਾਰ ਦਾ ਸਾਰੇ ਹੀ ਇੱਦਾਂ ਕਰ ਰਹੇ ਵੀ ਰੁਜ਼ਗਾਰ ਦੀ ਕੋਈ ਗੱਲ ਨਹੀਂ ਕਰ ਰਿਹਾ ਕਰ ਰਿਹਾ ਨਾ ਤਾਂ ਰੁਜ਼ਗਾਰ ਦੀ ਕੋਈ ਗੱਲ ਕਰ ਰਿਹਾ। ਜੇ ਰੁਜ਼ਗਾਰ ਦੀ ਕੋਈ ਗੱਲ ਕਰਨਾ ਵੀ ਚਾਹੇ ਤਾਂ ਉਹਨਾਂ ਨੂੰ ਹਿੰਦੂ ਵਰਸਸ ਸਿੱਖ, ਹਿੰਦੂ ਵਰਸਸ ਦਲਿਤ, ਦਲਿਤ ਵਰਸਸ ਸਿੱਖ ਬਣਾ ਕੇ ਉਸ ਰੁਜ਼ਗਾਰ ਦੇ ਮੁੱਦੇ ਨੂੰ ਹੀ ਦਬਾ ਦਿੱਤਾ ਜਾਂਦਾ। ਹੋ ਰਹੀਆਂ ਇਸ ਵਾਸਤੇ ਵੀ ਅਮਰੀਕਾ ਨੇ ਮਾੜਾ ਕੀਤਾ ਜੀ, ਇੰਡੀਆ ਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਇਸ ਸਵਾਲ ਦੇ ਬਾਰੇ ਕੋਈ ਨਹੀਂ ਜਾ ਰਿਹਾ ਕਿ ਜੋ ਉੱਥੋਂ ਨੌਜਵਾਨ ਕਿਉਂ ਕਰ ਰਿਹਾ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਕ੍ਰਾਈਸਿਸ ਹੈ, ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਕਿਉਂਕਿ ਨੌਜਵਾਨ ਸਭ ਤੋਂ ਜ਼ਿਆਦਾ ਹਿੰਦੁਸਤਾਨ 'ਚ ਜ਼ਿਆਦਾ ਨੇ।
ਉਹ ਨੌਜਵਾਨ ਜ਼ਿਆਦਾ ਹੋਣ ਕਰਕੇ ਅਸੀਂ ਕੋਈ ਵੀ ਸਰਕਾਰ ਉਸਦੇ ਰੁਜ਼ਗਾਰ ਪਾਸੇ ਕੋਈ ਧਿਆਨ ਨਹੀਂ ਦੇ ਰਹੀ ਦੇ ਰਹੀ ਨਾ ਵਧੀਆ ਨਾ ਐਜੂਕੇਸ਼ਨ ਪਾਸੇ ਧਿਆਨ ਦੇ ਰਹੀ ਹੈ ਅਤੇ ਨਾ ਨੌਜਵਾਨਾਂ ਦੀ ਕੋਈ ਨੌਕਰੀਆਂ ਵਾਸਤੇ। ਪੰਜਾਬ ਦੇ ਵਿੱਚ ਤਿੰਨ ਵਾਰੀ ਸੀਨੀਅਰ ਅਸਿਸਟੈਂਟ ਦਾ ਪੇਪਰ ਪੋਸਟਪੋਨ ਕਰ ਦਿੱਤਾ ਗਿਆ। ਇਹਦੇ ਬਾਰੇ ਕੋਈ ਜਵਾਬ ਨਹੀਂ ਪੰਜਾਬ ਸਰਕਾਰ ਦਾ। ਇਹ ਲਾਜ਼ਮ ਹੈ ਕਿ ਜਦੋਂ ਕੋਈ ਚੰਗੀ ਵਿਵਸਥਾ ਨਹੀਂ ਹੋਏਗੀ ਤਾਂ ਫਿਰ ਬਾਹਰਲੇ ਦੇਸ਼ ਨੂੰ ਲੋਕ ਰੁੱਖ ਜ਼ਰੂਰ ਕਰਿਆ ਕਰਨਗੇ। ਅਸੀਂ ਇਹ ਭਾਰਤ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਸ ਨੌਜਵਾਨਾਂ ਨੂੰ ਤੁਹਾਡੇ ਰੁਜ਼ਗਾਰ ਦਾ ਅਤੇ ਵਿੱਦਿਆ ਦਾ ਹਿੱਲ ਮਸਲਾ ਤੁਹਾਨੂੰ ਹੱਲ ਕਰਨਾ ਚਾਹੀਦਾ ਹੈ। ਅਸੀਂ ਵਿਦਿਆਰਥੀਆਂ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੂੰ ਅਤੇ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਨੂੰ ਇਹ ਸਮਝ ਲੈਣੀ ਚਾਹੀਦੀ ਹੈ ਗੱਲ ਕਿ ਤੁਹਾਨੂੰ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਚਾਹੀਦੇ ਨੇ। ਇੱਕ ਚੰਗੀ ਐਜੂਕੇਸ਼ਨ ਨੌਜਵਾਨ ਪ੍ਰਾਪਤ ਕਰਨ, ਉਸ ਐਜੂਕੇਸ਼ਨ ਦੇ ਆਧਾਰ 'ਤੇ ਉਹਨੂੰ ਰੁਜ਼ਗਾਰ ਮਿਲੇ, ਇੱਕ ਚੰਗਾ ਰੁਜ਼ਗਾਰ ਮਿਲੇ ਜਿਸ ਦੇ ਨਾਲ ਆਪਣਾ ਜੀਵਨ ਬਤੀਤ ਕਰ ਸਕਣ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ। ਧੰਨਵਾਦ ਜੀ।